ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਵਸ ਦੇ ਉੱਪਰ ਜੋ ਬੱਸ ਸਟੈਂਡ ਔਰ ਪਾਲ ਸਵੀਟ ਸ਼ਾਪ ਹੈਗਾ, ਉਹਨਾਂ ਵੱਲੋਂ ਜਿਹੜਾ ਆ ਕਿ ਇਹ ਅਟੁੱਟ ਲੰਗਰ ਜਿਹੜਾ ਆ ਲਗਾਇਆ ਜਾ ਰਿਹਾ ਲੱਗਿਆ ਹੈ। ਔਰ ਸਵੇਰ ਤੋਂ ਹੀ ਇਹ ਜਿਹੜਾ ਲੰਗਰ ਹੈਗਾ ਆ, ਤੁਸੀਂ ਦੇਖ ਪਾ ਰਹੇ ਹੋ, ਇਹ ਚੱਲ ਰਿਹਾ ਹੈਗਾ ਆ। ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਬਾਬਾ ਸਾਹਿਬ ਅੰਬੇਦਕਰ, ਉਹਨਾਂ ਦੇ ਜਨਮ ਦਿਵਸ ਦੇ ਉੱਪਰ ਬੱਸ ਅੱਡੇ ਦੇ ਉੱਪਰ ਇਹ ਜਿਹੜਾ ਆ ਲੰਗਰ ਲਗਾਇਆ ਗਿਆ ਹੈ। ਬਾਕੀ ਇਸ ਤਰਫ ਵੀ ਹੈਗਾ ਜੀ। ਅੱਛਾ, ਇਸ ਤਰਫ ਕਿਹਨਾਂ ਵੱਲੋਂ ਆ ਜੀ?
ਜਲ ਸੇਵਾ ਉਧਰੋਂ ਹੀ ਆ।
ਇਹ ਜਲ ਸੇਵਾ ਵੀ ਇਹ ਕਹਿੰਦੇ, ਅੱਛਾ, ਉਹਨਾਂ ਵੱਲੋਂ ਕੀਤੀ ਜਾ ਰਹੀ ਹੈਗੀ ਆ।
ਸੇਵਾ ਹੀ ਆ।
ਮਤਲਬ ਹੈ ਕਿ ਨਾਲ ਦੀ ਨਾਲ ਜਿਹੜਾ ਲੰਗਰ ਚੱਲਦਾ, ਕਈ ਵਾਰ ਪਾਣੀ ਤਾਂ ਨਾਲ ਜ਼ਰੂਰੀ ਆ, ਜ਼ਰੂਰੀ ਹੈਗਾ ਆ। ਔਰ ਵਾਕਈ ਅੱਛਾ, ਇਹ ਨਹੀਂ ਹੈ ਕਿ ਗੰਦਗੀ ਪਾ ਰਹੇ ਆ, ਬੋਰੀਆਂ ਰੱਖੀਆਂ ਹੋਈਆਂ ਇਹਨਾਂ ਨੇ, ਉਹਦੇ ਵਿੱਚ ਜਿਹੜਾ ਖਾ ਕੇ ਹੈਗਾ ਕਿ ਉਹਦੇ ਵਿੱਚ ਜਿਹੜਾ ਲੋਕੀ ਇਹ ਰੱਖ ਦੇਣ। ਔਰ ਹਰ ਇੱਕ ਜਿੰਨੇ ਵੀ ਰਾਹੀ ਹੈਗੇ ਆ, ਔਰ ਇਹ ਸੇਵਾਦਾਰਾਂ ਦੀ ਵੀ ਇੱਕ ਵਾਰੀ ਨਜ਼ਰ ਤੁਹਾਨੂੰ ਕਰਾ ਦਿੰਨੇ ਆ। ਔਰ ਸੇਵਾਦਾਰ ਜਿਹੜੇ ਆ, ਉਹ ਸੇਵਾ ਬਾਖੂਬੀ ਨਿਭਾ ਰਹੇ ਹੈਗੇ ਆ। ਔਰ ਬਾਕੀ ਗੱਲਬਾਤ ਵੀ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਕਰਨ ਦੀ। ਔਰ ਲਗਾਤਾਰ ਜਿਹੜੇ ਹੈਗੇ ਆ ਉਹ ਛਕਣ ਆ ਰਹੇ।
ਸਾਡੇ ਮਾਲਕ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪਾਲ ਹੈ ਜੀ।
ਅੱਛਾ ਪਾਲ ਜੀ, ਆਪਣੇ ਆ ਜਿਹੜਾ ਲੰਗਰ ਲਗਾਇਆ ਹੈ, ਕੀ ਕਹਿਣਾ ਚਾਹੋਗੇ?
ਇਹ ਲੰਗਰ ਲਗਾਇਆ ਜੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਨਮ ਦਿਨ ਤੇ।
ਠੀਕ ਹੈ।
ਅੱਜ 134ਵਾਂ ਜਨਮ ਦਿਨ ਹੈ।
ਅੱਛਾ, 134ਵਾਂ ਜਨਮ ਦਿਨ ਆ।
ਹਾਂਜੀ। ਉਹਦੇ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਹੈ ਲੰਗਰ ਦੇ ਰੂਪ 'ਚ।
ਠੀਕ ਹੈ।
ਅਸੀਂ ਤਾਂ ਇਹ
ਤੇ ਲੋਕਾਂ ਨੂੰ ਇਹਨਾਂ ਦੀਆਂ ਸਿੱਖਿਆਵਾਂ ਦਾ ਵੀ ਪਤਾ ਲੱਗਣਾ ਚਾਹੀਦਾ ਕਿ ਇਹਨਾਂ ਨੇ ਸੰਵਿਧਾਨ ਦੇ
ਚੱਲਣਾ ਲੋਕਾਂ ਨੂੰ ਆਉਣਾ ਚਾਹੀਦਾ ਆ, ਕਿਉਂਕਿ ਸਾਰੀਆਂ ਚੀਜ਼ਾਂ ਤਾਂ ਹੀ ਪਤਾ ਲੱਗੂਗੀਆਂ, ਇਹ ਤਾਂ ਆਪਾਂ ਮੂਹਰੇ ਆ ਕੇ ਕੋਈ ਚੀਜ਼ਾਂ ਨੂੰ ਕਰਾਂਗੇ।
ਹਾਂ, ਜੇ ਲੰਗਰ ਲਗਾਉਂਗੇ ਤਾਂ ਅੱਜ ਦੀ ਜਿਹੜੀ ਪੀੜ੍ਹੀ ਆ, ਉਹ ਦੇਖੇਗੀ ਕਿ ਲੰਗਰ ਕਿਉਂ ਲਗਾਇਆ ਗਿਆ ਤੇ ਉੱਪਰ ਪੜ੍ਹੇਗੀ ਤੇ ਫਿਰ ਪਤਾ ਲੱਗਦਾ ਹੈ ਕਿ ਵਾਕਈ ਇਹ ਜਿਹੜਾ ਅੱਜ ਹੈਗਾ ਦਿਨ ਕਿੰਨਾ ਦਾ ਹੈ।
ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਕਰਕੇ ਬਾਬਾ
ਕੀ ਕਹਿਣਾ ਚਾਹੋਗੇ?
ਬਾਬਾ ਅੰਬੇਦਕਰ ਸਾਹਿਬ ਦੇ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ।
ਠੀਕ ਹੈ ਜੀ।
ਸਾਡੇ ਪਾਲ ਭਰਾ ਨੇ ਤੇ ਲੰਗਰ ਦਾ ਸ਼ੁਰੂ ਕੀਤੀ ਆ। ਬਹੁਤ ਵਧੀਆ।
ਤੇ ਇਹ ਲੰਗਰ ਜਿਹੜਾ
ਹਾਂਜੀ, ਜੈ ਭੀਮ, ਜੈ ਭਾਰਤ।
ਠੀਕ ਹੈ ਜੀ। ਇਹ ਤੁਸੀਂ ਜਿਹੜਾ ਲੰਗਰ ਹੈਗਾ, ਅਟੁੱਟ ਲੰਗਰ ਜਿਹੜਾ ਵਰਤਾਇਆ ਜਾ ਰਿਹਾ ਆ, ਅਸੀਂ ਤੁਹਾਨੂੰ ਸਕਰੀਨ ਤੇ ਦਿਖਾਇਆ ਵੀ ਹੈਗਾ ਆ ਔਰ ਲਗਾਤਾਰ ਜਿਹੜਾ ਇਹ ਚੱਲ ਰਿਹਾ ਹੈ। ਸੋ Nawanshahr Doaba YouTube channel ਕੋਸ਼ਿਸ਼ ਕਰਦਾ ਰਹਿੰਦਾ ਹੈ ਕਿ ਜਿੱਥੇ ਕੋਈ ਵੀ ਪ੍ਰੋਗਰਾਮ ਚੱਲਦਾ ਹੈਗਾ, ਉਹ ਤੁਹਾਨੂੰ ਅਸੀਂ ਆਪਣੇ ਇਸ ਚੈਨਲ ਤੇ ਦਿਖਾ ਸਕੀਏ। ਸੋ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਰਿਪੋਰਟ ਹਰ ਇੱਕ ਤੱਕ ਪਹੁੰਚ ਸਕੇ।